Kartar 5936 ਆਪਾਂ ਵੀਡੀਓ ਪਹਿਲਾਂ ਵੀ ਬਹੁਤ ਬਣਾਈਆਂ ਤੇ ਅੱਜ ਨਾ ਜਿਹੜੀਆਂ ਆਪਾਂ ਤੁਹਾਨੂੰ ਜਾਣਕਾਰੀਆਂ ਦੇਣੀਆਂ, ਉਹ ਕੁਝ ਅੰਦਰੂਨੀ ਜਾਣਕਾਰੀਆਂ ਦੇਣੀਆਂ ਡੀਪਲੀ, ਕਿਉਂਕਿ ਕੁਛ ਕੁ HP ਵਗੈਰਾ ਤਾਂ ਆਪਾਂ ਪਹਿਲਾਂ ਵੀ ਦੱਸਦੇ ਰਹਿੰਦੇ, ਪਰ ਵੀਰ ਭਰਾ ਕਹਿ ਦਿੰਦੇ ਯਾਰ ਜੋ ਸਾਨੂੰ ਅੰਦਰੂਨੀ ਗੱਲਾਂ ਨੇ ਉਹ ਵੀ ਸਮਝਾਇਆ ਕਰੋ। ਆਪਣੇ ਨਾਲ ਵੀਰਾ ਸੁਖਜਿੰਦਰ ਤੇ ਨਿਰਭੈ ਵੀਰਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਵੀਰ
ਜੀ ਆਇਆਂ ਨੂੰ ਤੁਹਾਨੂੰ ਇੱਥੇ ਤੁਸੀਂ ਆਏ।
ਧੰਨਵਾਦ ਬਾਈ ਜੀ, ਧੰਨਵਾਦ ਜੀ। ਇਹ ਵੀਰੇ ਨੇ ਤੁਸੀਂ ਪਹਿਲਾਂ ਵੀ ਆਪਣੀਆਂ ਵੀਡੀਓ 'ਚ ਦੇਖਿਆ ਹੋਣਾ ਤੇ ਇਹ ਵੀਰਾ ਆਪਣੇ ਪੰਜਾਬ ਦੇ ਵਿੱਚ ਦੇਖਦਾ ਇਹਨਾਂ ਦੀ ਸਰਵਿਸ ਰਿਪੇਅਰ ਵਗੈਰਾ ਹਨਾ।
ਜੀ ਬਾਈ ਜੀ, ਹਾਂਜੀ, ਜੋ ਦਿੱਕਤ ਪਰੇਸ਼ਾਨੀ ਕੋਈ ਕਸਟਮਰ ਨੂੰ ਆਪਾਂ ਨੂੰ ਆਉਂਦੀ ਆ ਤੇ ਉਹ ਆਪਾਂ ਦੱਸਦੇ ਆ।
ਦੱਸਦੇ ਆ ਹਨਾ।
ਹਾਂਜੀ ਵੀਰ ਜੀ।
ਫਿਰ ਤਾਂ ਬਾਈ ਜੀ ਬਾਬੇ ਦੀ ਮਿਹਰ ਨਾਲ ਤੁਹਾਨੂੰ ਇਹਦਾ ਪ੍ਰੈਕਟੀਕਲ ਸਾਰਾ ਪਤਾ ਹੋਊਗਾ।
ਚਲੋ ਜਿੰਨੀ ਕੁ ਨੌਲੇਜ ਆ ਮੈਂ ਜ਼ਰੂਰ ਸ਼ੇਅਰ ਕਰਨ ਦੀ ਕੋਸ਼ਿਸ਼ ਕਰੂੰਗਾ ਤੁਹਾਡੇ ਨਾਲ, ਜਿੰਨਾ ਮੈਨੂੰ ਪਤਾ।
ਬਾਈ ਜੀ ਪਹਿਲਾਂ ਆਪਾਂ ਅੱਗੋਂ ਸ਼ੁਰੂ ਹੋਈਏ।
ਜੀ ਬਾਈ ਜੀ।
ਵੀ ਇਹਦਾ ਇੰਜਣ।
ਜੀ ਬਾਈ ਜੀ।
ਇੰਜਣ ਦੀ ਲਾਈਫ ਆਪਾਂ ਕੰਪਨੀ ਬਹੁਤ ਵੱਧ ਕਲੇਮ ਕਰਦੀ ਆ ਹਨਾ, ਵੀ ਸਾਡਾ ਇੰਜਣ ਬਹੁਤ ਜ਼ਿਆਦਾ ਚੱਲੂਗਾ।
ਜੀ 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 ਜੀ।
ਕਾਹ ਤੋਂ ਵਜ੍ਹਾ?
ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਇੰਜਣ ਆ ਕਿਰਲੋਸਕਰ ਦਾ 4R 1040 engine ਆ।
ਓਕੇ।
ਇਹ 4R 1040 engine ਬਾਰੇ ਤਕਰੀਬਨ ਕਸਟਮਰ ਨੂੰ ਪਤਾ ਔਰ ਉਹ ਕਸਟਮਰ ਦਾ ਭਰੋਸਾ ਵੀ ਹੈ ਇਸ ਇੰਜਣ ਤੇ।
ਪਤਾ, ਹੂੰ।
ਉਹ ਇਸ ਤੇ ਭਰੋਸਾ ਕਿਉਂ ਆਪਾਂ ਕਹਿੰਦੇ ਨੇ ਇਹਦੀ ਲਾਈਫ ਹੈਗੀ ਹੈ ਇੰਜਨ ਦੀ ਬਹੁਤ ਵਧੀਆ ਜੀ, ਇਹਦੇ ਪਿੱਛੇ ਕਾਰਨ ਕੀ ਆ?
ਹੂੰ। ਹਾਂਜੀ।
ਕਾਰਨ ਇਹ ਆ, ਇੱਕ ਤਾਂ ਜਿਹੜੀ ਕਿਰਲੋਸਕਰ ਕੰਪਨੀ ਆ ਆਪਣੇ ਇੰਡੀਆ ਦੇ ਵਿੱਚ ਇੰਜਨ ਬਣਾਉਣ ਵਾਲੀ ਬਹੁਤ ਵੱਡੀ ਕੰਪਨੀ ਆ।
ਹੂੰ। ਹੂੰ।
ਸਭ ਤੋਂ ਪਹਿਲੀ ਕੰਪਨੀ, ਜੇ ਮੈਂ ਸ਼ਾਇਦ ਨਾ ਭੁੱਲਦਾ ਹੋਵਾਂ ਤਾਂ ਇੰਡੀਆ ਦੀ ਸਭ ਤੋਂ ਪਹਿਲੀ ਕੰਪਨੀ ਆ, ਕਿਉਂਕਿ ਜਦੋਂ ਇੰਜਨ ਬਣਾਉਣ ਲੱਗ ਗਏ ਸੀ ਤਾਂ ਅਦਰ ਕੰਪਨੀਆਂ ਇੰਜਨ ਉਦੋਂ ਬਾਹਰੋਂ ਬਾਹਰਲੇ ਡਿਜ਼ਾਈਨ, ਇਹਦਾ ਇੰਡੀਅਨ ਡਿਜ਼ਾਈਨ ਆ, ਜਿੱਦਾਂ ਦੇ ਆਪਣੇ ਮਾਹੌਲ ਦੇ ਹਿਸਾਬ ਨਾਲ, ਜਿੱਦਾਂ ਦੇ ਆਪਣੇ ਮਤਲਬ ਲੋਕਾਂ ਦੀ ਜ਼ਰੂਰਤ ਆ, ਜੇ ਆਪਾਂ ਉਹਦੇ ਹਿਸਾਬ ਨਾਲ ਦੇਖਦੇ ਆ ਤੇ ਇੰਜਨ ਆਪਣੇ ਲਈ ਬਹੁਤ ਬੈਸਟ ਆ, ਆਪਣੇ ਲਈ ਤਿਆਰ ਹੋਇਆ।
ਇੰਡੀਆ ਦੀ। ਹੂੰ। ਠੀਕ ਹੈ ਜੀ। ਹੂੰ। ਹਾਂ, ਆਪਣੇ ਲਈ ਹੋਇਆ, ਸਿੱਧੀ ਜਿਹੀ ਗੱਲ ਆਪਾਂ ਕਰ ਲਈਏ।
ਆਪਾਂ ਕਹਿੰਦੇ ਆ ਵੀ ਬਾਹਰਲੇ ਇੰਜਨ ਤੇ ਇਸ ਇੰਜਨ ਦੇ ਵਿੱਚ ਕਾਰਨ ਲਾਈਫ ਦਾ ਕੀ ਆ, ਸਭ ਤੋਂ ਪਹਿਲੀ ਤੇ ਇਹ ਇੰਡੀਅਨ ਇੰਜਨ ਕਰਕੇ ਹੀ, ਮਤਲਬ ਜਿਹੜਾ ਸਭ ਤੋਂ ਜ਼ਿਆਦਾ ਇਹਦੇ ਵਿੱਚ ਚੀਜ਼ ਰੱਖੀ ਗਈ ਆ, ਉਹ ਮਤਲਬ ਕੁਛ ਕੁਛ ਟੱਚ ਆਪਾਂ ਬਾਹਰਲਾ ਵੀ ਦਿੱਤਾ, ਬਟ ਆਪਾਂ ਜ਼ਿਆਦਾਤਰ ਚੀਜ਼ਾਂ ਆਪਣੇ ਹਿਸਾਬ ਨਾਲ ਡਿਜ਼ਾਈਨ ਕੀਤੀਆਂ।
ਹੂੰ ਹੂੰ ਹੂੰ। ਤੇ ਬਾਈ ਫਿਰ ਇਹ CRD ਚ ਕੀ ਕਰਨਗੇ, ਇਹਨਾਂ ਕੋਲੇ ਹੈਗਾ ਇੰਜਣ?
ਜੀ ਬਾਈ ਜੀ, ਆਪਣਾ ਜਿਹੜਾ 75 HP tractor ਆਉਂਦਾ, ਉਹਦੇ ਵਿੱਚ ਆਪਣਾ ਆਲਰੇਡੀ CRD, pure CRD,
ਹਾਂ, pure CRD ਮਤਲਬ।
ਹਾਂਜੀ, ਜਿਹੜਾ ਸਹੀ CRD ਆ, ਕਾਮਨ ਰੇਲ ਡੀਜ਼ਲ ਇੰਜਨ ਵੀ ਕਹਿ ਦਿੰਨੇ ਆ, ਕਾਮਨ ਰੇਲ ਡਾਇਰੈਕਟ ਇੰਜੈਕਸ਼ਨ ਵੀ ਬੋਲ ਦਿੰਨੇ ਆ ਆਪਾਂ।
ਹਾਂ, ਓਕੇ,
ਉਹਦੇ ਵਿੱਚ ਕੀ ਹੈਗਾ ਕਿ ਜਿਹਦਾ, ਚਲੋ ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦਾ, ਬੜੀਆਂ ਕੰਪਨੀਆਂ ਦੇ CRD engine ਮਾਰਕੀਟ 'ਚ ਆ ਗਏ ਆ, ਕਿਸੇ ਦੇ ਵਿੱਚ ਕੋਈ ਦਿੱਕਤ ਆ, ਕਿਸੇ ਦੇ ਵਿੱਚ ਕੋਈ ਦਿੱਕਤ ਆ, ਬਟ ਜਿਹੜਾ ਆਪਣਾ ਇੰਜਨ ਆ ਉਹ ਸੈਂਟਰ ਇੰਜੈਕਟਰ 4 ਵਾਲਵ ਇੰਜਨ ਆ।
ਆਉਂਦੇ ਆ। ਹੂੰ ਹੂੰ। ਓਕੇ, ਸੈਂਟਰ ਇੰਜੈਕਟਰ ਮਤਲਬ ਵੀ ਉੱਪਰੋਂ ਸੈਂਟਰ 'ਚ,
ਉੱਪਰੋਂ ਦੋ ਵਾਲ ਇੱਧਰ ਹੈ ਜੀ, ਦੋ ਵਾਲ ਇੱਧਰ ਆ, ਦੋ ਐਗਜ਼ਾਸਟ ਦੇ ਵਾਲ ਆ, ਦੋ ਇਨਲੈਟ ਦੇ ਵਾਲ ਆ ਤੇ ਵਿਚਾਲੇ ਉਹਦੇ ਫੁਹਾਰਾ ਪੈਂਦਾ ਨੋਜ਼ਲ ਦਾ।
ਮਤਲਬ ਕਿਵੇਂ ਪਿਸਟਨ ਦੇ ਇੱਧਰ ਇੱਧਰ ਚੱਲਣਗੇ?
ਹਾਂ, ਦੋ ਵਾਲ ਇੱਧਰ ਚੱਲਣਗੇ ਜੀ,
ਹਾਂ ਹਾਂ,
ਵਾਲ ਸਾਈਡਾਂ ਤੇ, ਜਿਹੜਾ ਇੰਜੈਕਟਰ ਬਿਲਕੁਲ ਸੈਂਟਰ 'ਚ ਉੱਪਰੋਂ।
ਬਿਲਕੁਲ ਸੈਂਟਰ 'ਚ ਵੀ। ਉਹ ਜਿਵੇਂ ਆਪਾਂ ਸਾਈਡ ਤੋਂ ਸਪਰੇਅ ਦਿੰਨੇ ਆ ਤਾਂ ਕੁਛ ਜਿਹੜਾ ਮਤਲਬ ਡੀਜ਼ਲ ਬਰਨ ਹੋਣ ਤੋਂ ਰਹਿ ਜਾਂਦਾ, ਮੱਚਣ ਤੋਂ ਰਹਿ ਜਾਂਦਾ।
ਓਕੇ, ਹਾਂ, ਰਹਿ ਜਾਂਦਾ। ਹਾਂ,
ਜਦੋਂ ਸੈਂਟਰ ਦੇ ਵਿੱਚ ਇੱਕੋ ਜਿਹਾ ਫੁਹਾਰਾ ਪਿਆ ਉਹ ਸਾਰਾ ਬਰਨ ਹੋਊਗਾ, ਐਗਜ਼ਾਸਟ ਵੀ ਪ੍ਰੋਪਰ ਹੋਊਗੀ ਔਰ ਹਵਾ ਵੀ ਤਰੀਕੇ ਨਾਲ, ਇਨਲੈਟ ਵੀ ਵਧੀਆ ਹੋਊਗਾ ਔਰ ਦੂਜੀ ਵਾਈਬ੍ਰੇਸ਼ਨ ਵੀ ਨਹੀਂ ਹੋਣੀ ਉਹ ਇੰਜਨ ਦੀ।
ਵਾਈਬ੍ਰੇਟ ਵੀ ਘੱਟ ਕਰੂਗਾ।
ਅੱਛਾ, ਉਹਦੀ ਵਾਈਬ੍ਰੇਸ਼ਨ ਘੱਟ।
ਜਿੱਦਾਂ ਗੱਡੀਆਂ ਦੇ ਵਿੱਚ ਇੰਜਣ ਆਉਂਦੇ ਆ, ਉਹ 4 ਵਾਲਵ ਇੰਜਣ ਹੁੰਦੇ ਆ ਜੀ।
ਅੱਛਾ, ਤੇ ਫਿਰ ਦੂਜੀਆਂ ਕੰਪਨੀਆਂ ਨੇ ਵੀਰੇ ਗੱਡੀਆਂ ਦੀ ਕਾਪੀ ਨਹੀਂ ਕੀਤੀ, ਉਹਨਾਂ 'ਚ ਫਰਕ ਆ?
ਸੈਂਟਰ ਇੰਜੈਕਟਰ। ਫਰਕ ਹੈ ਜੀ, ਕਿਉਂਕਿ ਉਹਨਾਂ ਨੇ ਉਹੀ ਇੰਜਣ ਨੂੰ ਮੋਡੀਫਿਕੇਸ਼ਨ ਕਰਕੇ ਮਤਲਬ CRD ਕਰ ਲਿਆ।
ਇੱਕ ਸਭ ਤੋਂ ਵੱਡੀ ਗੱਲ ਆ ਵੀ ਆਪਣਾ ਜਿਹੜਾ 75 HP engine ਆ ਨਾ ਜੀ, ਵਿਦਆਊਟ ਟਰਬੋ ਆ, ਬਿਨਾਂ ਟਰਬੋ ਤੋਂ 75 HP ਆ।
ਹੂੰ। ਅੱਛਾ, ਬਿਨਾਂ ਟਰਬੋ ਤੋਂ ਆ।
ਹਾਂਜੀ, ਆਮ ਕੰਪਨੀਆਂ ਨੇ ਕੀ ਕੀਤਾ, ਕਿਸੇ ਨੇ ਟਰਬੋ ਵੱਡਾ ਲਾਇਆ, ਛੋਟਾ ਲਾਇਆ, ਛੋਟੇ ਇੰਜਨ ਦੀ ਪਾਵਰ ਵਧਾਈ ਆ।
ਹਾਂ,
ਆਪਣਾ ਵੈਸੇ ਇੰਜਨ ਪਿਓਰ 75 HP ਆ ਬਿਨਾਂ ਟਰਬੋ ਤੋਂ, ਸਭ ਤੋਂ ਵੱਡੀ ਗੱਲ।
ਵੈਰੀ ਗੁੱਡ। ਟਰਬੋ ਤਾਂ ਆਪਣੀ ਇਹਦੇ 'ਚ ਵੀ ਨਹੀਂ ਆਉਂਦੀ ਹੈ ਨਾ।
ਨਾ ਜੀ ਨਾ, ਸਿੰਪਲ।
ਨਾ ਨਾ ਜੀ, ਇਹ ਸਿੰਪਲ ਇੰਜਣ ਹੈ ਜੀ ਉਹਦਾ ਜੀ।
ਆਪਾਂ ਅੰਦਰ ਚੱਲੀਏ, ਇੱਥੇ ਸ਼ੋਰ ਸ਼ਰਾਬਾ ਜਾਣੀ। ਆ ਜਾਓ, ਅੰਦਰਲੇ ਟਰੈਕਟਰ ਕੋਲ ਖੜਦੇ ਹਾਂ ਆਪਾਂ ਇੱਥੇ। ਸੌਰੀ, ਆਵਾਜ਼ ਦੀ ਥੋੜੀ ਦਿੱਕਤ ਜੀ ਆ।
ਉਹ ਨੋ ਨੋ ਜੀ, ਨੋ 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 ਜੀ, ਨਹੀਂ, ਕੋਈ ਗੱਲ ਨਹੀਂ ਵੀਰੇ।
ਯਾਰ ਆਹ ਗੱਲ ਤਾਂ ਬੜੀ ਵਧੀਆ ਤੁਹਾਡੀ। ਆ ਜਾਓ ਵੀਰੇ, ਵੀ ਆਪਣਾ ਇਹ ਟਰੈਕਟਰ ਵੀ ਯਾਰ ਮੁੰਡਿਆਂ ਨੂੰ, ਮੈਂ ਤੁਹਾਡਾ ਥੋੜਾ ਤੁਹਾਡੀ ਜਾਣਕਾਰੀ ਤੋਂ ਯਾਦ ਆ ਗਿਆ ਵਿੱਚ, ਮੁੰਡਿਆਂ ਨੂੰ ਟਰਬੋ ਲਾਉਣ ਦਾ ਬੜਾ ਸ਼ੌਂਕ ਹੁੰਦਾ,
ਜੀ ਬਾਈ ਜੀ।
ਲਾ ਸਕਦੇ ਕਿ ਨਾ ਉਹਨਾਂ ਨੂੰ ਰეკਮੈਂਡ ਕਰੀਏ?
ਦੇਖੋ, ਦੋ ਚੀਜ਼ਾਂ ਜੀ। ਜਿਹੜਾ ਇੰਜਨ ਟਰਬੋ, ਆਪਾਂ ਟਰਬੋ ਦੁਬਾਰਾ ਲਗਾਉਨੇ ਆ, ਜਿਹੜਾ ਕੋਈ ਵੀ ਟਰੈਕਟਰ ਕਿਸੇ ਕੰਪਨੀ ਦਾ ਜੈਨੂਅਨ ਟਰਬੋ ਮਤਲਬ ਫਿਟਿੰਗ ਆਉਂਦਾ, ਉਹ ਇੰਜਣ ਦੇ ਵਿੱਚ ਤੇ ਦੂਜੇ ਇੰਜਣ ਦੇ ਵਿੱਚ ਬਹੁਤ ਡਿਫਰੈਂਟ ਆ, ਮੈਨੂਫੈਕਚਰ ਦੇ ਵਿੱਚ, ਬਣਤਰ ਦੇ ਵਿੱਚ।
ਹੂੰ ਹੂੰ। ਡਿਫਰੈਂਟ। ਠੀਕ, ਠੀਕ ਆ ਵੀਰੇ।
ਕਿਉਂਕਿ ਆਪਾਂ ਜਿੰਨੀ ਹਵਾ, ਜਿਹੜਾ ਆਪਣਾ ਨਾਰਮਲ ਇੰਜਣ ਆ, ਟਰਬੋ ਦਾ ਕੰਮ ਕੀ ਆ ਬੇਸਿਕਲੀ?
ਹੂੰ
ਟਰਬੋ ਦਾ ਕੰਮ ਆ ਕਿ ਧੂਏ ਨਾਲ ਘੁੰਮਣਾ, ਘੁੰਮ ਕੇ ਤੇ ਦੂਜੇ ਬੰਨੇ ਇੱਕ ਟਰਬਾਈਨ ਉਹਨੇ ਹਵਾ ਧੱਕ ਕੇ ਇੰਜਣ ਨੂੰ ਦੇ ਦੇਣੀ ਆ।
ਹੂੰ। ਦੇਣੀ ਆ, ਹਾਂ ਹਾਂ
ਉਦਾਂ ਇੰਜਣ ਨੇ ਆਪਣੇ ਆਪ ਹਵਾ ਖਿੱਚਣੀ ਆ। ਜਦੋਂ ਦੁੱਗਣੀ ਹਵਾ ਇੰਜਣ ਨੂੰ ਮਿਲੀ ਤਾਂ ਉਹਦੇ ਵਿੱਚ ਬਲਾਸਟ ਵੀ ਦੁੱਗਣਾ ਹੋਣਾ।
ਹਾਂ ਹਾਂ।
ਆਪਣਾ ਜਿਹੜਾ ਕੰਪਨੀ ਨੇ ਇੰਜਣ ਡਿਜ਼ਾਈਨ ਕੀਤਾ, ਉਦੋਂ ਕੋਈ 2-4 HP ਦੀ ਤਾਂ ਪਾਵਰ ਸਹਿ ਸਕਦਾ, ਜ਼ਿਆਦੇ ਨਹੀਂ।
ਜ਼ਿਆਦਾ ਨਹੀਂ।
ਜਦੋਂ ਆਪਾਂ ਨਾਲ ਦੀ ਨਾਲ ਲਾ ਦਿੰਦੇ, ਉਦੋਂ ਨਾਲ ਦੀ ਨਾਲ ਤਾਂ ਕੋਈ ਦਿੱਕਤ ਨਹੀਂ ਆਉਣੀ,
ਸਮਾਂ ਪਾ ਕੇ।
ਸਮਾਂ ਪਾ ਕੇ ਆਉਣੀ ਆ। ਉਦੋਂ ਨੂੰ ਮਤਲਬ ਅਗਲਾ ਵੈਸੇ ਹੀ ਰਿਲੇਟ ਕਰ ਦਿੰਦਾ ਕਿਸੇ ਹੋਰ ਚੀਜ਼ ਨਾਲ, ਨਹੀਂ ਇਹਦੇ ਕਰਕੇ ਆ ਗਈ, ਇਹ ਚੱਲ ਬਹੁਤ ਗਿਆ, ਇਦਾਂ ਉਦਾਂ, ਜੋ ਵੀ ਆਪਾਂ ਆਪਦੇ ਮਨ ਨੂੰ ਸਮਝਾਉਣ ਲਈ
ਕੰਪਨੀ ਨੇ ਕਹਿਣ ਦਾ ਮਤਲਬ ਇਹਦਾ ਜਿਹੜਾ ਉਹ ਹਵਾ ਵਾਲਾ ਸਿਸਟਮ ਹੈ, ਉਹ ਪਹਿਲਾਂ ਹੀ ਆਲਰੇਡੀ ਆਪਦੇ ਹਿਸਾਬ ਨਾਲ ਉਹਨੂੰ ਨਿਸ਼ਚਿਤ ਕੀਤਾ।
ਡਿਜ਼ਾਈਨ ਕੀਤਾ ਹੁੰਦਾ। ਔਰ ਪਿਸਟਨ ਦਾ ਜਿਹੜਾ ਉੱਪਰਲਾ, ਜਿਹਨੂੰ ਆਪਾਂ ਪਿਸਟਨ ਦਾ ਹੈੱਡ ਕਹਿ ਦਿੰਦੇ ਆ, ਜਿੱਥੇ ਅੱਗ ਬਲਦੀ ਆ, ਉਹਦਾ ਵੀ ਫਰਕ ਹੁੰਦਾ।
ਹਾਂਜੀ। ਹੂੰ। ਅੱਛਾ,
ਜਿਹੜਾ ਟੌਪ ਰਿੰਗ ਹੁੰਦਾ ਉਹਦਾ ਬਹੁਤ ਉੱਚਾ ਹੁੰਦਾ, ਯਾਨੀ ਕਿ ਉਹ ਉੱਪਰਲੇ ਬੰਨੇ ਨੇੜੇ ਹੁੰਦਾ।
ਠੀਕ ਹੈ ਵੀਰ ਜੀ।
ਜਿਹੜਾ ਇੰਜਨ ਜੈਨੂਨ ਟਰਬੋ ਚਾਰਜ, ਉਹ ਕਿਸੇ ਗੱਡੀ ਦੇ ਇੰਜਨ ਦੀ ਕਿਸੇ ਦਿਨ ਥੋੜੀ ਜੀ ਜੇ ਸਮਾਂ ਮਿਲਿਆ ਤੇ ਤੁਸੀਂ ਦੇਖਿਓ, ਜੇ ਖੁੱਲਿਆ ਇੰਜਨ ਆਪਾਂ ਦੇਖ ਲਾਂਗੇ, ਉਹਦੇ ਵਿੱਚ ਜਿਹੜਾ ਟੌਪ ਰਿੰਗ ਹੁੰਦਾ ਬਹੁਤ ਉੱਚਾ ਹੁੰਦਾ, ਪਿਸਟਨ ਦੇ ਸਿਰੇ ਦੇ ਬਿਲਕੁਲ ਨਾਲ ਹੁੰਦਾ।
ਹਾਂਜੀ ਹਾਂਜੀ। ਓਕੇ।
ਇਹਦਾ ਟੌਪ ਰਿੰਗ ਉਦੋਂ ਇੰਨਾ ਡਿਫਰੈਂਟ ਹੁੰਦਾ, ਕਿਉਂਕਿ ਜਦੋਂ ਅੱਗ ਵੱਧ ਬਲਣੀ ਹੈ, ਅੱਗ ਥੱਲੇ ਨਾ ਜਾਵੇ, ਉਹ ਪ੍ਰੈਸ਼ਰ ਨੂੰ ਉੱਪਰ ਹੀ ਕੰਟਰੋਲ ਕਰ ਲਿਆ ਜਾਵੇ।
ਥੱਲੇ ਹੁੰਦਾ। ਹੂੰ
ਉਹਦੇ ਰਿੰਗਾਂ ਦਾ ਡਿਜ਼ਾਈਨ, ਉਹਦੇ ਪਿਸਟਨ ਦਾ ਡਿਜ਼ਾਈਨ, ਉਹਦੇ ਹੈੱਡ ਦੇ ਵਾਲਾਂ ਦਾ ਡਿਜ਼ਾਈਨ, ਉਹਦੇ ਮਤਲਬ ਜਿਹੜੀ ਸਿਲੰਡਰ ਵਾਲ ਆ, ਜਿਹੜੇ ਸਾਈਡਾਂ ਤੇ ਬਲਾਕ ਆ ਗਏ ਜਿਹਨੂੰ ਆਪਾਂ ਕਹਿ ਦਿੰਦੇ, ਉਹਨੂੰ ਪਾਵਰ ਨੂੰ ਝੱਲਣ ਵਾਸਤੇ ਉਹਦਾ ਵੀ ਡਿਜ਼ਾਈਨ ਦਾ ਫਰਕ ਚਾਹੀਦਾ।
ਹੂੰ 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 ਹੂੰ। ਇੱਕ ਚੀਜ਼ ਹੋਰ ਬਾਈ ਜੀ, ਆਪਾਂ ਆਮ ਹੀ ਗੱਲ ਕਰ ਲੈਂਦੇ ਆ, ਪਿਸਟਨ ਵੱਡਾ ਕਰ ਦੋ।
ਜੀ ਬਾਈ ਜੀ।
ਇਹਦੀ ਪਾਵਰ ਕੰਪਨੀ ਨੇ ਕਿਹੜੇ ਹਿਸਾਬ ਨਾਲ ਵਧਾਈ ਆ ਵੀ ਪਿਸਟਨ ਵੱਡਾ ਦੇਸੀ ਤਰੀਕੇ ਨਾਲ ਤਾਂ ਉਹਨੂੰ ਚੰਡਾ ਲੈਂਦੇ ਆ ਨਾ ਤੇ ਵੱਡਾ ਕਰ ਲੈਂਦੇ ਆ।
ਵੱਡਾ ਪਿਸਟਨ ਪੈ ਜਾਂਦਾ ਜੀ, ਸਲੀਵ ਨੂੰ ਬੋਰ ਕਰਕੇ ਜਾਂ ਸਲੀਵ ਵੱਡੀ ਪਾ ਕੇ ਉਹਦਾ ਮਤਲਬ ਹੋ ਜਾਂਦਾ ਜੀ।
ਉਹਦਾ ਫਾਇਦਾ, ਹਾਂ, ਉਹਦਾ ਫਾਇਦਾ ਨੁਕਸਾਨ?
ਵੀਰ ਜੀ, ਇੱਕ ਤਾਂ ਜਿਹੜੀ ਗੱਲ ਆ ਵੀ ਜਦੋਂ ਰੀਨਲ ਹੀ ਪਿਸਟਨ ਵੱਡਾ ਆਉਂਦਾ, ਉਹਦੇ ਵਿੱਚ ਸਲੀਵ ਮੋਟੀ ਹੁੰਦੀ ਆ।
ਹੂੰ। ਓਕੇ।
ਮੋਟੀ ਸਲੀਵ ਨੂੰ ਗਰਮੀ ਜਲਦੀ ਨਹੀਂ ਲੱਗਦੀ। ਜਦੋਂ ਟਰੈਕਟਰ ਲਗਾਤਾਰ, ਮਤਲਬ ਜਿਵੇਂ ਹੁਣ ਆਪਾਂ 2-4 ਘੰਟੇ ਚਲਾ ਕੇ ਬੰਦ ਕਰ ਦੋ ਤਾਂ ਕੁਝ ਨਹੀਂ ਹੋਣਾ।
ਠੀਕ। ਨਹੀਂ, ਉਹਨੇ ਤਾਂ
ਜਦੋਂ ਕੋਈ ਇੰਜਣ ਜਿਵੇਂ ਕੋਈ ਲੇਜ਼ਰ ਲੈਵਲਰ ਤੇ ਲਗਾਤਾਰ ਚੱਲਦਾ, ਜਿਵੇਂ ਆਪਣਾ ਉਹ ਵੀਰ ਜਿਹਦਾ 33-3400 ਘੰਟਾ ਚੱਲ ਗਿਆ, ਉਹ ਕੀ ਕਾਰਨ ਆ?
ਦਿਨ ਰਾਤ, ਹਾਂ, ਧਰਮਕੋਟ ਵਾਲਾ ਚੱਲ ਗਿਆ। ਹਾਂ।
ਉਹਦੇ ਵਿੱਚ ਵੀ ਇੱਕ ਇਹ ਇੰਜਣ ਦੇ ਬਾਰੇ ਵੀ ਮੈਂ ਤੁਹਾਨੂੰ ਡੀਪਲੀ ਦੱਸੂਗਾ ਕਿ ਸਾਡਾ ਇੰਜਣ ਗਰਮ ਕਿਉਂ ਨਹੀਂ ਹੁੰਦਾ।
ਅੱਛਾ ਜੀ।
ਉਹਦੇ ਵਿੱਚ ਜਿਹੜਾ ਉਹਦਾ ਸਿਲੰਡਰ ਦੇ ਬਲੋਕ ਦਾ ਹੁੰਦਾ, ਉਹ ਵੀ ਮੋਟਾਈ ਵੱਧ ਹੁੰਦੀ ਆ, ਤੇ ਜਿਹੜੀਆਂ ਸਲੀਵਾਂ ਉਹਦੀ ਮੋਟਾਈ ਵੀ ਵੱਧ ਹੁੰਦੀ ਆ।
ਹੂੰ। ਠੀਕ ਹੈ ਜੀ।
ਠੀਕ ਹੈ ਜੀ, ਵੀ ਸਲੀਵ ਗਰਮੀ ਵੱਧ ਝੱਲ ਸਕੇ, ਟਰੈਕਟਰ ਜਲਦੀ ਸੀਜ਼ ਨਾ ਹੋਵੇ।
ਹਾਂ।
ਜਦੋਂ ਆਪਾਂ ਪਿਸਟਨ ਵੱਡਾ ਪਾ ਦਿੰਨੇ ਆ ਤਾਂ ਸਲੀਵ ਪਤਲੀ ਹੋ ਜਾਂਦੀ ਆ।
ਹੂੰ।
ਇਹ ਮੈਂ ਬੇਸਿਕਲੀ ਆਪਣੇ ਸਮਝਣ ਵਾਲੇ ਤਰੀਕੇ ਨਾਲ ਮਤਲਬ ਦੱਸ ਰਿਹਾ ਕਿ ਜਿਵੇਂ ਮਤਲਬ ਸਲੀਵ ਜਿੰਨੀ ਜਿੰਨੀ ਪਤਲੀ ਕਰਦੇ ਤੁਰੇ ਜਾਵਾਂਗੇ, ਇੱਕ ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਸ਼ੋਰੇ ਦੀ ਸਮੱਸਿਆ, ਜਿਵੇਂ ਆਪਾਂ ਪੁਰਾਣੇ ਟਰੈਕਟਰਾਂ ਦੇ ਵਿੱਚ ਕੁਛ ਸੀਗੀ ਸਮੱਸਿਆ, ਆਪਾਂ ਨਾਂ ਨਹੀਂ ਲੈਂਦੇ, ਵੀ ਉਹ ਬੜੀ ਜਲਦੀ ਸਲੀਵ 'ਚ ਸ਼ੋਰਾ ਆ ਜਾਂਦਾ ਕਿਉਂਕਿ ਆਪਣੇ ਪਾਣੀ ਉਦਾਂ ਦੇ ਆ, ਆਪਾਂ ਉਨੀ ਕੇਅਰ ਨਹੀਂ ਰੱਖ ਸਕਦੇ ਜਿੰਨੀ ਮਤਲਬ ਮੋਟੀ ਸਲੀਵ ਦੇ ਵਿੱਚ ਮਤਲਬ ਪਤਲੀ ਸਲੀਵ ਨੂੰ ਚਾਹੀਦੀ ਆ।
ਜੈਨੂਅਨ ਜੀ ਜਾਣਕਾਰੀ ਆ, ਹਾਂ। ਹੂੰ। ਉਹਨਾਂ ਹੂੰ। ਸਮਝ ਗਿਆ। ਹੂੰ। ਨਹੀਂ ਨਹੀਂ, ਹਾਂ। ਹੂੰ। ਨਹੀਂ ਰੱਖ ਹੂੰ।
ਮੋਟੀ ਦੇ ਵਿੱਚ ਉਹਨਾਂ ਧਿਆਨ ਰੱਖਣ ਦੀ ਜ਼ਰੂਰਤ ਨਹੀਂ, ਥੋੜਾ ਬਹੁਤਾ ਧਿਆਨ ਉਹਨੂੰ ਵੀ ਰੱਖਣਾ, ਬਟ ਉਹ ਚੱਲ ਜਾਂਦਾ।
ਹੂੰ। ਚੱਲ ਜਾਂਦਾ।
ਠੀਕ ਹੈ।
ਹੂੰ।
ਦੂਜੀ ਗੱਲ, ਜਿਹੜਾ ਆਪਣੇ ਇੰਜਣ ਦੀ ਪਾਵਰ ਦੀ ਗੱਲ ਕਰਦੇ ਹੋ, ਇਹਦਾ ਬੋਰ 105 mm।
ਹੂੰ। ਅੱਛਾ ਜੀ, ਪਿਸਟਨ ਇਹਦਾ।
ਹਾਂਜੀ, ਆਮ ਨਾਰਮਲ ਕੰਪਨੀਆਂ ਦੇ ਬੋਰ 105 mm ਕਾਫੀ ਆਉਂਦੇ ਆ।
ਹੂੰ।
ਜਦੋਂ ਅਸੀਂ ਕਿਸੇ ਨਾਲ ਗੱਲ ਕਰਾਂਗੇ, ਉਹਨੇ ਕਹਿਣਾ ਫਲਾਣੇ ਦਾ ਵੀ 105 ਆਉਂਦਾ, ਫਲਾਣੇ ਦਾ ਵੀ 105 ਆਉਂਦਾ, ਤੁਹਾਡੇ 'ਚ ਕੀ ਖਾਸੀਅਤ ਆ?
ਹਾਂ। ਹਾਂ। ਕੀ ਖਾਸੀਅਤ ਹੈ?
ਸਾਡੀ ਜਿਹੜੀ ਸਟ੍ਰੋਕ ਹੈ 120 mm ਆ।
ਵੀ ਲੰਬੀ ਹੈ।
ਹਾਂ, ਆਪਾਂ ਬੋਰ ਸਟ੍ਰੋਕ ਦੀ ਸੀਸੀ ਦੀ ਗੱਲ ਕਰਦੇ ਹਾਂ। ਸੀਸੀ ਬਣਦੀ ਕਿੱਥੋਂ ਆ? ਸੀਸੀ ਬਣਦੀ ਆ ਬੋਰ ਸਟ੍ਰੋਕ ਤੋਂ।
ਅੱਛਾ ਜੀ। ਠੀਕ ਹੈ ਜੀ।
ਉਹ ਇੱਕ ਫਾਰਮੂਲਾ ਹੁੰਦਾ ਜਿਹੜਾ ਪਿਸਟਨ ਦਾ ਡਾਇਆ ਤੇ ਥੱਲਿਓਂ ਸਲੀਵ ਦੀ ਲੈਂਥ, ਜਿੰਨਾ ਪਿਸਟਨ ਉਹਨੇ ਵਿੱਚ ਮੂਵ ਕਰਨਾ, ਉਹਨੂੰ ਆਪਾਂ ਸਟ੍ਰੋਕ ਬੋਲਦੇ ਆ।
ਹੂੰ। ਹੂੰ। ਲੰਬਾਈ। ਹੂੰ।
ਐਸ ਸਿਰੇ ਤੋਂ ਪਿਸਟਨ ਐਸ ਸਿਰੇ ਤੱਕ ਇੱਕ ਵਾਰੀ ਜਿਹੜਾ ਗਿਆ, ਉਹਨੂੰ ਸਟ੍ਰੋਕ ਬੋਲ ਦਿੰਦੇ ਆ।
ਹੂੰ। ਹੂੰ।
ਆਪਣੀ ਜਿਹੜੀ ਇਹਦੀ ਸਟ੍ਰੋਕ 120 mm ਆ, ਅਦਰ ਕੰਪਨੀਆਂ ਦੇ ਇੰਜਨਾਂ ਨਾਲੋਂ ਲੰਬੀ ਆ।
ਵੀ ਉਹਦਾ ਫਾਇਦਾ ਫਿਰ ਹਵਾ ਜ਼ਿਆਦੇ।
ਉਹਦੇ 'ਚ ਹਵਾ ਵੱਧ ਆਊਗੀ, ਕਿਉਂਕਿ ਜਿੰਨਾ ਜ਼ਿਆਦਾ ਡੂੰਘਾ ਗਿਆ ਪਿਸਟਨ, ਵਾਲ ਉਨਾ ਟਾਈਮ ਵੱਧ ਖੁੱਲਿਆ ਰਿਹਾ, ਹਵਾ ਵੱਧ ਵਿੱਚ ਆ ਗਈ।
ਹਾਂ। ਹਾਂ। ਹਾਂ।
ਜਦੋਂ ਹਵਾ ਵੱਧ ਆਈ, ਜਿਹੜਾ ਡੀਜ਼ਲ ਉਹ ਚੰਗੀ ਤਰ੍ਹਾਂ ਮੱਚੂਗਾ।
ਹਾਂ। ਹਾਂ।
ਸਾਨੂੰ ਡੀਜ਼ਲ ਉਹਨਾਂ ਜਿੰਨਾ ਮੱਚਣਾ ਉਨਾ ਹੀ ਦੇਣ ਦੀ ਜ਼ਰੂਰਤ ਪਊਗੀ, ਜ਼ਿਆਦਾ ਦੇਣ ਦੀ ਜ਼ਰੂਰਤ ਨਹੀਂ। ਜੇ ਅਸੀਂ ਉਦਾਂ ਪਾਵਰ ਵਧਾਉਣੀ ਹੈ, ਫਿਰ ਸਾਨੂੰ ਡੀਜ਼ਲ ਵਧਾਉਣਾ ਪਊਗਾ।
ਹੂੰ।
ਜਦੋਂ ਡੀਜ਼ਲ ਵਧਾਵਾਂਗੇ, ਟਰੈਕਟਰ ਧੂੰਆਂ ਦਿਖਾਊਗਾ, ਤੇਲ ਵੀ ਵੱਧ ਖਾਊਗਾ।
ਤੇਲ ਵੀ ਵੱਧ ਖਾਊ।
ਜੇ ਨਹੀਂ ਵਧਾਵਾਂਗੇ, ਦਬੂਗਾ, ਤਾਂ ਵੀ ਤੇਲ ਵੱਧ ਖਾਊਗਾ।
ਹਾਂ।
ਮਤਲਬ ਸਾਡੀ ਸਟ੍ਰੋਕ ਲੰਬੀ ਆ ਇੰਜਣ ਦਾ।
ਹਾਂ।
ਦੂਜੀ ਗੱਲ ਹੁੰਦੀ ਜਿਹੜਾ ਪਿਸਟਨ ਦਾ ਕੰਬਸਚਨ ਚੈਂਬਰ, ਪਿਸਟਨ ਦਾ ਹੈੱਡ ਆ ਜਿਹੜਾ ਉਹਦਾ ਖਜ਼ਾਨਾ, ਜਿਹਨੂੰ ਆਪਾਂ ਪੰਜਾਬੀ 'ਚ ਵਿਚਾਲੇ, ਜਿਹੜਾ ਉਹਦਾ ਕੰਬਸਚਨ ਚੈਂਬਰ ਆ ਨਾ, ਉਹਦੀ ਸਭ ਤੋਂ ਵੱਡੀ ਕਲਾਕਾਰੀ ਹੁੰਦੀ ਆ ਇੰਜਣ ਦੀ ਪਾਵਰ ਵਧਾਉਣਾ, ਇੰਜਣ ਦਾ ਧੂੰਆਂ ਘੱਟ ਕਰਨਾ।
ਓਕੇ। ਵਿਚਾਲੇ। ਹੂੰ। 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 ਹੂੰ।
ਉਹ ਮਤਲਬ ਉਹਦੇ ਵਿੱਚ ਕਿਰਲੋਸਕਰ ਮਾਸਟਰ ਆ।
ਇਹ ਤਾਂ ਫਿਰ ਜਦੋਂ ਪੰਜਾਬ ਦਾ ਹੈ ਹੀ ਪਹਿਲਾ ਮਾਸਟਰ, ਆਪੇ ਹੋਣਾ ਇੱਕ ਕਦਮ ਅੱਗੇ ਹੀ ਚੱਲਣਾ ਜੀ।
ਹਾਂ, ਇੱਕ ਕਦਮ, ਮੰਨ ਲਓ ਇੰਜਣ, ਇਕੱਲੇ ਇੰਜਣ ਹੀ ਬਣਾਉਣਾ, ਇਹ ਕੰਪਨੀ ਦਾ ਇੱਕ ਪਲਾਂਟ ਇਕੱਲਾ ਇੰਜਣ ਹੀ ਬਣਾਉਂਦਾ, ਮਤਲਬ ਕੁਛ ਨਹੀਂ ਅਦਰ ਕੰਪ ਨਹੀਂ।
ਹੂੰ। ਇਹਨਾਂ ਨੇ ਆਪਦਾ ਹੋਰ ਕੁਝ ਨਹੀਂ ਬਣਾਇਆ।
ਕੰਸਟਰਕਸ਼ਨ ਦੇ ਵਿੱਚ ਵੀ ਕਿਰਲੋਸਕਰ ਹੈਗਾ, ਹੋਰ ਵੀ ਬੜੀਆਂ ਚੀਜ਼ਾਂ ਦੇ ਵਿੱਚ ਕਿਰਲੋਸਕਰ ਆਉਂਦਾ, ਬਟ ਮੇਨਲੀ ਜ਼ਿਆਦਾ ਇੰਜਨ ਤੇ ਫੋਕਸ ਕਰਦਾ ਪਿਆ।
ਅੱਛਾ।
ਇਹਨਾਂ ਦਾ ਤੁਹਾਡਾ ਵਾਟਰ ਕੂਲਡ ਇੰਜਨ ਵੀ ਹੈ ਔਰ ਏਅਰ ਕੂਲਡ ਇੰਜਨ ਵੀ ਹੈ, ਜਿਹੜਾ ਬਿਨਾਂ ਹਵਾ ਤੋਂ ਆਉਂਦਾ।
ਹੂੰ
ਜਿਹੜੇ ਕੰਸਟਰਕਸ਼ਨ ਇਕਵਿਪਮੈਂਟ, ਜਿਹੜੇ ਉਹ ਇੱਕ ਘੁਮਾਉਣ ਵਾਲੇ, ਜਿਹੜੇ ਬੱਜਰੀ ਤੇ ਸੀਮੈਂਟ ਨੂੰ ਰਲਾਉਂਦੇ ਆ, ਉਹ ਆਮ ਗੱਡੀਆਂ ਲੰਘਦੀਆਂ, ਉਹਨਾਂ ਤੇ ਜਿਹੜੇ ਚਿੱਟੇ ਜਿਹੇ ਇੰਜਨ ਲੱਗੇ ਆ ਸਾਈਡ ਤੇ, ਉਹ ਕਿਰਲੋਸਕਰ ਦੇ ਆ।
ਹੂੰ। ਹਾਂ, ਵੱਡੇ ਵੱਡੇ। ਹਾਂ, ਉਹ ਕਲੋਸ ਕਰ। ਵੀਰ ਜੀ, ਇਹਦੇ ਇੰਜਨ ਨੂੰ ਜ਼ਿਆਦਾ ਠੰਡਾ ਰੱਖਣਾ ਚਾਹੀਦਾ ਕਿਸ ਤਾਪਮਾਨ ਦੇ ਤੁਹਾਡੇ ਹਿਸਾਬ ਨਾਲ ਸੈੱਟ ਜਾ ਕੰਮ?
ਠੀਕ ਹੈ। ਨਹੀਂ, ਇੱਕ ਨਿਸ਼ਚਿਤ ਤਾਪਮਾਨ, ਜਿੱਦਾਂ ਆਪਾਂ 75 ਤੋਂ 80 ਡਿਗਰੀ ਦੇ ਵਿੱਚ ਵਿੱਚ ਕਰਦੇ ਆ। ਜੇ ਜ਼ਿਆਦਾ ਠੰਡਾ ਚਲਾਵਾਂਗੇ ਤਾਂ tractor ਆਇਲ ਖਾਊਗਾ, ਜਿਵੇਂ ਆਪਾਂ ਕਹਿੰਦੇ tractor ਤੇਲ ਖਾਣ ਲੱਗ ਗਿਆ, ਆਇਲ ਕੰਜ਼ੰਪਸ਼ਨ।
ਹੂੰ ਹੂੰ ਹੂੰ
ਜੇ ਜ਼ਿਆਦਾ ਗਰਮ ਚਲਾਵਾਂਗੇ ਤਾਂ ਇੰਜਣ ਦੇ ਜਿਹੜੇ ਪੁਰਜੇ ਆ, ਜਦੋਂ ਜ਼ਿਆਦਾ ਗਰਮ ਹੋ ਗਏ, ਉਹਨਾਂ ਦੀ ਘਸਾਈ ਦੇ ਵਿੱਚ ਉਹਨਾਂ ਨੇ ਮੈਟਲ ਹੋਣ ਲੱਗ ਜਾਣਾ, ਉਸ ਚੀਜ਼ ਦੇ ਵਿੱਚ ਡਿਫਰੈਂਟ ਆਉਂਦਾ।
ਹੂੰ ਹੂੰ ਹੂੰ।
ਦੂਜੀ ਗੱਲ, ਜਿਹੜੇ ਇੰਜਣ ਦੀ ਲਾਈਫ ਦੀ ਗੱਲ ਕਰਦੇ ਹੋ, ਆਪਾਂ ਕਹਿੰਦੇ ਦੂਜਿਆਂ ਨਾਲੋਂ ਸਾਡਾ ਡਿਫਰੈਂਟ ਕੀ ਆ?
ਹਾਂ।
ਸਾਡੇ ਇੰਜਣ ਦੀ ਲਾਈਫ ਤੇ ਦੂਸਰੀਆਂ ਕੰਪਨੀਆਂ ਦੇ ਇੰਜਣ ਦੀ ਲਾਈਫ ਦੇ ਵਿੱਚ ਕੀ ਫਰਕ ਆ?
ਹੂੰ
ਬੇਸਿਕਲੀ ਉਹ ਇਹ ਹੈਗਾ ਕਿ ਸਾਡੇ ਇੰਜਣ ਦੇ ਵਿੱਚ ਪਹਿਲੀ ਗੱਲ ਤਾਂ 11 ਲੀਟਰ ਇੰਜਨ ਆਇਲ ਪੈਂਦਾ।
ਹੂੰ। 11 ਲੀਟਰ।
ਤੁਸੀਂ ਸਾਰੀਆਂ ਕੰਪਨੀਆਂ ਦੇ ਵਿੱਚ ਜਾਂਦੇ ਹੋ, ਤੁਹਾਨੂੰ ਉਹਨਾਂ ਬਾਰੇ ਮਤਲਬ ਪਤਾ, ਕਿਸੇ ਦਾ ਨਾਂ ਲੈਣ ਦੀ ਜ਼ਰੂਰਤ ਨਹੀਂ, ਕਿਸੇ 'ਚ 7.5 ਆ, ਕਿਸੇ 'ਚ 8 ਆ, ਕਿਸੇ 'ਚ 6 ਹੀ ਆ।
ਹੂੰ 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 ਹੂੰ
ਠੀਕ ਆ। ਜਦੋਂ 11 ਲੀਟਰ ਤੇਲ ਆਪਾਂ ਕਿਸੇ ਭਾਂਡੇ 'ਚ ਪਾਣੀ ਤੱਤਾ ਧਰ ਦਿੰਨੇ ਆ, ਜਿਹਦੇ 'ਚ ਜ਼ਿਆਦਾ ਪਾਣੀ ਧਰਿਆ ਉਹ ਹੌਲੀ ਹੌਲੀ ਗਰਮ ਹੋਣਾ, ਜਿਹੜਾ ਥੋੜਾ ਉਹਨੇ ਮਿੰਟੋ ਮਿੰਟ ਹੀ ਗਰਮ ਹੋ ਜਾਣਾ।
ਹੂੰ। ਹੌਲੀ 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 ਹੌਲੀ, ਹਾਂ। ਉਹਨੇ ਤਾਂ ਬਾਲੇ ਮਿੰਟਾਂ 'ਚ ਮਾਰਨਾ।
ਠੀਕ ਆ। ਇਹ ਗਰਮ ਹੋ ਗਿਆ ਜੀ 11 ਲੀਟਰ। ਬੜੇ ਬਾਈ ਕਹਿਣਗੇ 11 ਲੀਟਰ ਗਰਮ ਤਾਂ ਹੋ ਗਿਆ, ਫਿਰ ਉਹਨੂੰ ਠੰਡਾ ਕਿਵੇਂ ਕਰੋਗੇ?
ਹੂੰ ਹੂੰ।
ਇਹ ਵੀ ਇੱਕ ਕੁਐਸਚਨ ਆ ਵੀ ਜੇ ਜ਼ਿਆਦਾ ਤੇਲ ਜ਼ਿਆਦਾ ਉਹ ਗਰਮ ਜ਼ਿਆਦਾ ਹੋ, ਮਤਲਬ ਹੌਲੀ ਹੌਲੀ ਹੋਊਗਾ, ਤੇ ਜਦੋਂ ਗਰਮ ਹੋ ਗਿਆ ਉਹਨੂੰ ਠਾਰਾਂਗੇ ਕਿਵੇਂ?
18 ਕਿਵੇਂ?
ਇਹਦੇ ਵੀਰ ਜੀ ਆਇਲ ਕੂਲਰ ਲੱਗਿਆ ਹੋਇਆ ਨਾਲ।
ਓਕੇ।
ਆਇਲ ਕੂਲਰ ਕੋਈ ਬਾਹਰ ਨਹੀਂ ਫਿੱਟ ਕੀਤਾ, ਜਿਵੇਂ ਆਮ ਕੰਪਨੀਆਂ ਬਾਹਰ ਰੇਡੀਏਟਰ ਦੇ ਕੋਲੇ ਡੀਜ਼ਲ ਕੂਲਰ, ਆਇਲ ਕੂਲਰ, ਇਹ ਉਹ, ਹਾਂ, 36 ਕੂਲਰ ਲਾ ਦਿੰਦੇ ਆ ਮੂਹਰੇ, ਆਹ ਸਾਡਾ ਡੀਜ਼ਲ ਕੂਲਰ ਆ ਜੀ, ਆਹ ਆਇਲ ਕੂਲਰ ਆ ਜੀ।
ਹਾਂ, ਅੱਗੇ ਲਾਉਂਦੀਆਂ। ਹਾਂ। ਇਹਦੇ ਫਿਰ ਕਿੱਥੇ ਲੱਗਾ?
ਇਹਦੇ ਇੰਜਣ ਦੇ ਜਿਹੜਾ ਨਾਲ ਹੀ ਵਿੱਚ ਹੀ ਇੰਜਣ ਦੇ ਆਇਲ ਕੂਲਰ ਲੱਗਿਆ ਹੋਇਆ, ਜਿਹੜਾ ਇੰਜਣ ਆਇਲ ਨੂੰ ਪਾਣੀ ਦੇ ਟੈਂਪਰੇਚਰ ਦੇ ਇੰਜਣ ਦੇ ਹਿਸਾਬ ਨਾਲ ਉੱਥੇ ਰੱਖਦਾ।
ਓਕੇ। ਮੇਨਟੇਨ ਰੱਖਦਾ,
ਜਿਵੇਂ ਹਾਂ,
ਆਇਲ ਫਿਲਟਰ ਦੇ ਨਾਲ ਹੀ ਲੱਗਾ ਹੋਇਆ, ਵਿੱਚ ਹੀ ਆਇਲ, ਬਾਹਰ ਨਹੀਂ ਦਿਸਦਾ।
ਬਾਹਰ ਨਹੀਂ ਦਿਸਣਾ ਉਹ।
ਦੂਜਾ ਇਹ ਆ ਵੀ ਇਹਦੇ ਜਿਹੜਾ ਗਰਮ ਤੇ ਠੰਡੇ ਦੀ ਗੱਲ ਕੀਤੀ ਆ, ਉਹ ਇਹ ਆ ਕਿ ਜਿੱਦਾਂ ਗਰਮ ਠੰਡਾ ਆਪਾਂ ਇਹਦੇ 'ਚ ਇੱਕ ਥਰਮੋਸਟੇਟ ਫਿੱਟ ਕਰਦੇ ਆ, ਉਹਦੇ ਦੋ ਫਾਇਦੇ ਆ ਕਿ ਜਿਹੜਾ ਪਹਾੜੀ ਏਰੀਆ ਜਿੱਥੇ ਮਤਲਬ ਟੈਂਪਰੇਚਰ ਮਾਈਨਸ ਚਲਾ ਜਾਂਦਾ, ਉੱਥੇ ਪਾਣੀ ਨੂੰ ਉਹ ਜੰਮਣ ਨਾ ਦੇਵੇ, ਜਲਦੀ ਗਰਮ ਕਰ ਦੇਵੇ।
ਹਾਂ। ਹੂੰ ਹੂੰ। ਚਲੇ ਜਾਂਦਾ। ਹੂੰ
ਆਇਲ ਕੂਲਰ ਦਾ ਫਾਇਦਾ ਇਹ ਆ ਕਿ ਉਹ ਜਿੰਨਾ ਪਾਣੀ ਦਾ ਟੈਂਪਰੇਚਰ ਹੋ ਗਿਆ, ਉਹਨੇ ਆਇਲ ਦਾ ਵੀ ਉਸ ਹਿਸਾਬ ਨਾਲ ਮੇਨਟੇਨ ਕਰ ਦੇਣਾ।
ਹੂੰ।
ਮਤਲਬ ਉਹ ਤੁਹਾਡੇ ਮਤਲਬ ਪਾਣੀ ਦਾ ਟੈਂਪਰੇਚਰ ਤੁਹਾਡਾ ਥਰਮੋਸਟੇਟ ਸਹੀ ਰੱਖਦਾ, ਜਿਹਨੂੰ ਥਰਮੋਸ ਵਾਲ ਕਹਿ ਦਿੰਦੇ ਆ, ਤੇ ਆਇਲ ਕੂਲਰ ਤੁਹਾਡੇ ਆਇਲ ਦਾ ਟੈਂਪਰੇਚਰ ਰੱਖਦਾ, ਉਹਨੂੰ ਆਇਲ ਨੂੰ ਜ਼ਿਆਦਾ ਗਰਮ ਨਹੀਂ ਹੋਣ ਦਿੰਦਾ।
ਵਾਲ। ਹੂੰ ਹੂੰ ਹੂੰ।
ਉਹਦੇ ਕਰਕੇ ਜਿਹੜਾ ਉਹਨੂੰ ਬੇਸਿਕਲੀ ਆਇਲ ਆਪਾਂ ਇੰਜਨ 'ਚ ਪਾਉਨੇ ਕਿਉਂ ਆ?
ਸਾਨੂੰ ਤਾਂ ਜਿੰਨਾ ਕੁ ਪਤਾ ਹੀ ਵੀ ਥੰਧਿਆਈ ਲਈ ਗਰਾਰੀਆਂ ਦੀ।
ਹਾਂ, ਉਹ ਥੰਧਿਆਈ ਦੇ ਨਾਲ ਨਾਲ ਆ ਕਿ ਜਿਵੇਂ ਕਰੈਂਕ ਦੇ ਨਾਲ ਆਪਾਂ ਪੀਸ ਪਾਉਂਦੇ, ਉਹਨਾਂ ਨੂੰ ਸ਼ੈਲ ਬੈਰਿੰਗ ਬੋਲਦੇ ਆ।
ਹਾਂਜੀ।
ਉਹਦੇ ਵਿਚਾਲੇ ਤੇਲ ਕਰੈਂਕ ਦੇ ਤੇ ਬਿਗਨ ਦੇ ਜਾਂ ਮੇਨ ਦੇ ਵਿਚਾਲੇ ਆਇਲ ਦਾ ਇੱਕ ਬੈਰਿੰਗ ਬਣ ਜਾਂਦਾ।
ਹਾਂਜੀ। ਹੂੰ।
ਆਇਲ ਇੱਕ ਕੂਲੈਂਟ ਦਾ ਕੰਮ ਕਰਦਾ ਵੀ ਇੰਜਨ ਹੀਟ ਹੋ ਕੇ ਦੋਵੇਂ ਪੁਰਜੇ ਆਪਸ 'ਚ ਮੈਟਲ ਨਾ ਹੋ ਜਾਣ, ਉਸ ਚੀਜ਼ ਦਾ ਕੰਮ ਕਰਦਾ ਇੰਜਨ ਦਾ ਜਿਹੜਾ ਹੈਗਾ ਆਇਲ।
ਠੀਕ ਹੈ ਜੀ। ਹੂੰ।
ਤੇ ਜਿੰਨਾ ਜ਼ਿਆਦਾ ਆਇਲ ਆ ਜੀ, ਉਹਨਾਂ ਸਾਨੂੰ ਇੱਕ ਸਾਡੀ ਸਰਵਿਸ ਆ 500 ਘੰਟੇ ਤੇ ਆ, ਖਰਚਾ ਸਾਡਾ ਆਮ ਦੂਜੀਆਂ ਕੰਪਨੀਆਂ ਜਿੰਨਾ ਹੀ ਆ ਸਰਵਿਸ ਦਾ, ਬਟ ਦੁੱਗਣੀ ਹੋ ਗਈ।
ਉਹਨਾਂ ਉਹਦਾ ਵੀ ਫਾਇਦਾ। ਹੂੰ।
ਤੁਸੀਂ 5 ਸਾਲ tractor ਰੱਖਿਆ, ਉਹ ਸਰਵਿਸ ਦੇ ਪੈਸੇ ਕੱਢ ਲਓ, ਕਿਉਂਕਿ ਆਪਾਂ ਤਕਰੀਬਨ ਕਈ ਕਸਟਮਰ ਤਾਂ ਸੀਜ਼ਨ ਲਈ, ਕਈ ਦੋਵਾਂ ਸੀਜ਼ਨਾਂ ਬਾਅਦ ਕਰਾਉਂਦੇ ਆ।
ਐਂ ਹੀ ਹੁੰਦਾ,
ਸਾਲ ਦੇ ਹਿਸਾਬ ਨਾਲ ਹੀ ਤੁਸੀਂ 7-8 ਹਜ਼ਾਰ ਰੁਪਇਆ ਜੋੜ ਕੇ 5 ਸਾਲਾਂ ਦਾ ਦੇਖ ਲਓ, 40-45 ਹਜ਼ਾਰ ਰੁਪਇਆ ਤਾਂ ਉਹ ਹੀ ਨਿਕਲ ਗਿਆ ਜੀ ਵਿੱਚੋਂ।
ਸਾਲ ਦਾ ਨਿਕਲ ਗਿਆ।
ਸੋ 5 ਸਾਲਾਂ ਦਾ 7-8 ਹਜ਼ਾਰ ਰੁਪਇਆ ਜੇ ਆਪਾਂ ਮੋਟਾ ਮੋਟਾ ਗੱਲ ਕਰਦੇ ਆ ਵੀ ਦੋ ਸੀਜ਼ਨਾਂ ਬਾਅਦ ਅਸੀਂ ਸਾਡੀ ਸਰਵਿਸ ਹੋਣੀ ਆ ਦੂਜਿਆਂ ਦੀ।
ਹਾਂ, 500, ਸੌਰੀ। ਹੂੰ। ਮੁੱਕਦੀ ਜੀ ਗੱਲ, ਡਰਾਈਵਰ ਦਾ ਖਰਚਾ ਨਿਕਲ ਗਿਆ ਹਨਾ।
ਹਾਂ, ਡਰਾਈਵਰ ਦਾ ਖਰਚਾ ਨਹੀਂ।
ਇਹਦਾ ਫਿਰ ਬੈਨੀਫਿਟ ਇਹ ਵੀ ਹੋਊਗਾ ਠੰਡੀਆਂ ਥਾਵਾਂ ਤੇ ਵੀ।
ਬਿਲਕੁਲ ਜੀ, ਉਹਨੇ ਟੈਂਪਰੇਚਰ ਆਇਲ ਦਾ ਵੀ, ਜਿਵੇਂ ਹੁਣ ਠੰਡੀਆਂ ਥਾਵਾਂ ਤੇ ਆਇਲ ਠੰਡਾ, ਜਦੋਂ ਪਾਣੀ ਦੇ ਵਿੱਚ ਥਰਮੋਸਟੇਟ ਉਹਨੇ ਪਾਣੀ ਗਰਮ ਕਰਤਾ ਉਹਨਾਂ ਜਿੰਨਾ ਚਾਹੀਦਾ, ਉਹ ਜਦੋਂ ਪਾਣੀ ਗਰਮ ਹੋ ਗਿਆ, ਉਹ ਆਇਲ ਕੂਲਰ ਦੇ ਵਿੱਚ ਦੀ ਲੰਘਣਾ।
ਹਾਂ ਹਾਂ। ਹੂੰ ਹੂੰ
ਜਦੋਂ ਉਹਦੇ ਵਿੱਚ ਦੀ ਲੰਘਿਆ, ਉਹਨੇ ਆਇਲ ਦਾ ਟੈਂਪਰੇਚਰ ਵੀ ਉੱਥੇ ਕਰ ਦੇਣਾ।
ਹੂੰ। ਤੇ ਇਹਦੀ ਮੜੀ ਸ਼ੋ ਚੱਕੀਏ ਉਸਤਾਦ ਜੀ, ਦਿਆ ਜੇ ਮੜੀ ਚਾਬੀ ਸਾਨੂੰ। ਇੱਕ ਨਾ ਇਹਦਾ ਰੇਡੀਏਟਰ ਨਿਰਭੈ ਵੀਰ ਨੇ ਸਾਨੂੰ ਦੱਸਿਆ ਸੀ ਉਦੋਂ, ਉਹਦੀ ਵੀ ਮੈਨੂੰ ਮੜੀ ਖਾਸੀਅਤ ਦੱਸਿਆ ਜੇ ਵੀ ਇਹਦੇ 'ਚ ਕੀ ਖਾਸ, ਤੁਸੀਂ ਉਹਦਾ ਕੀ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ ਹਾਂਜੀ। ਇੱਕ ਜਿਹੜੀ ਆਪਾਂ ਨਾ ਸਟ੍ਰੋਕ ਦੀ ਗੱਲ ਕਰਦੇ ਸੀ ਵੀ ਸਟ੍ਰੋਕ ਸਾਡੀ ਲੰਬੀ ਆ, ਸਾਨੂੰ ਹਵਾ ਜ਼ਿਆਦਾ ਚਾਹੀਦੀ ਆ।
ਹਾਂ, ਆਜੋ ਲਾਗੇ ਆਜੋ। ਹਾਂ
ਹੁਣ ਅਸੀਂ ਹਵਾ ਤਾਂ ਜ਼ਿਆਦਾ ਦੇ ਦਿਆਂਗੇ, ਪਰ ਹਵਾ ਜ਼ਿਆਦਾ ਦਿਆਂਗੇ ਕਿੱਥੋਂ?
ਹਾਂ।
ਸਾਡੇ ਏਅਰ ਕਲੀਨਰ ਤਾਂ 6-6 ਇੰਚੀ ਲੱਗੇ ਹੋਏ ਆ,
ਹੂੰ।
ਆਪਣਾ ਆਹ ਏਅਰ ਕਲੀਨਰ ਦਾ ਬੋਰ 8 ਇੰਚੀ ਆ। ਤੁਸੀਂ ਨੋਟ ਕਰਿਓ ਜੇ, ਆਮ ਦੇ ਏਅਰ ਕਲੀਨਰ ਦਾ ਬੋਰ 6 ਇੰਚੀ ਆ, ਸਾਡਾ 8 ਇੰਚੀ ਆ।
ਬਹੁਤ ਤਗੜਾ। ਹਾਂ। ਹੂੰ। ਇਹ ਵੀ ਬੈਨੀਫਿਟ ਕਰੂਗਾ,
ਬਾਈ ਜੀ, ਹਵਾ ਵੱਧ ਸਾਫ਼ ਜਾਣੀ ਆ, ਫਿਲਟਰ ਲੰਬੇ ਟਾਈਮ ਬਾਅਦ। ਨਹੀਂ ਤਾਂ ਡਰਾਈਵਰ ਆਮ ਆਪਣੇ ਪੰਜਾਬੀ ਜਿਹੜੀ ਗੱਲ ਤੋਂ ਚੀਕਦੇ ਆ ਵੀ ਉਹ ਕਹਿੰਦੇ ਯਾਰ ਇਹ ਤਾਂ ਫਿਲਟਰ ਬੜੀ ਜਲਦੀ ਚੋਕ ਰਹਿੰਦਾ, ਹੁਣ ਇੰਨਾ ਕਿਹੜਿਆਂ ਨੂੰ ਸਾਫ਼ ਕਰੇ, ਤੇਲ ਵਾਲਾ ਲਾ ਦਿਓ।
ਚੋਕ ਹੀ ਰਹਿੰਦਾ। ਹਾਂ। ਹੂੰ।
ਬਟ ਡਰਾਈ ਏਅਰ ਕਲੀਨਰ ਆ ਜਿਹੜਾ, ਉਹ ਸਫਾਈ ਵੱਧ ਦਿੰਦਾ।
ਇਹ ਦੂਜੇ ਨਾਲੋਂ ਤੇਲ ਵਾਲੇ ਨਾਲ ਵੱਧ।
ਹਾਂ, ਇਹਨੇ ਕਣਕਾਂ ਅੰਦਰ ਨਹੀਂ ਜਾਣ ਦੇਣਾ। ਜੇ ਤੁਹਾਡਾ ਫਿਲਟਰ ਜੈਨੂਅਨ ਆ ਨਾ, ਤਾਂ ਇਹਨੇ ਇੱਕ ਕਿਣਕਾ ਵੀ ਅੰਦਰ ਨਹੀਂ ਜਾਣ ਦੇਣਾ।
ਹੂੰ।
ਤੁਸੀਂ ਹੋਸ ਪਾਈਪ ਖੋਲ ਕੇ ਚੈੱਕ ਕਰ ਲਿਓ ਜੀ।
Very good.
ਠੀਕ ਹੈ ਜੀ। ਔਰ ਜਿਹੜਾ ਰੇਡੀਏਟਰ ਆ, ਰੇਡੀਏਟਰ ਆਪਣਾ ਪਿਓਰ ਕਾਪਰ ਆ।
ਹੂੰ। ਇਹ ਕਾਪਰ ਹੋਰ ਕਿਸੇ 'ਚ ਵੀ ਆਉਂਦਾ ਵੀਰੇ ਕਿ ਨਹੀਂ?
ਮੇਰੇ ਅਕੋਰਡਿੰਗਲੀ ਤਾਂ ਕੰਪਨੀਆਂ ਨੇ ਅਦਰ ਨੇ ਬੰਦ ਕਰਤਾ, ਪਹਿਲਾਂ ਆਉਂਦੇ ਸੀ, ਸਾਰੀਆਂ ਨੇ ਬੰਦ ਕਰਤਾ
ਪਹਿਲਾਂ ਆਉਂਦੇ ਸੀ, ਬੰਦ ਕਾਸਟ ਕਰਕੇ
ਸਾਰੇ
ਕਾਸਟ ਕਰਕੇ।
ਕਰਦੇ ਹੋਣਗੇ।
ਕੋਸਟ ਕਰਕੇ ਸਾਰੇ ਐਲੂਮੀਨੀਅਮ ਹੀ ਦੇਣ ਲੱਗ ਜਾਂਦੇ ਆ।
ਇਹ ਕਾਸਟ ਕਾਹਤੋਂ ਨਹੀਂ ਬਚਾਉਂਦੇ?
ਸਾਡਾ ਕੋਸਟ ਨਾ ਬਚਾਉਣ ਦਾ ਸਭ ਤੋਂ ਵੱਡਾ ਕਾਰਨ ਕਿ ਜਿੱਦਾਂ ਆਪਣੀ ਕੰਬਾਈਨ ਮਤਲਬ ਪਹਿਲੇ ਨੰਬਰ ਤੇ ਆ, Kartar ਬਾਰੇ ਦੱਸਣ ਦਾ ਕਿਸੇ ਨੂੰ ਨਾਂ ਬਾਰੇ ਜ਼ਰੂਰਤ ਨਹੀਂ ਹੈਗੇ, ਹਨਾ।
ਹਾਂ ਹਾਂ ਹਾਂ, ਨਹੀਂ, ਹਾਂ ਪਤਾ ਹੀ ਹੈ। ਹੂੰ
ਕੰਪਨੀ ਦਾ ਇੱਕ ਮੰਨਣਾ ਇਹ ਆ ਕਿ ਜਿੱਦਾਂ ਸਾਡਾ ਮਤਲਬ ਕੰਬਾਈਨ ਦੇ ਵਿੱਚ ਨਾ ਸਾਨੂੰ ਟਾਈਮ ਲੱਗ ਜੇ, ਅਸੀਂ ਸਸਤਾ ਅਸੀਂ ਕਰ ਸਕਦੇ ਹਾਂ ਟਰੈਕਟਰ।
ਹੂੰ ਹੂੰ, ਉੱਦਾਂ ਹੀ ਇਹਦੇ 'ਚ। ਹੂੰ ਹੂੰ,
ਬੜੇ ਵੀਰ ਕਹਿੰਦੇ ਆ ਤੁਸੀਂ ਟਰੈਕਟਰ ਤੁਹਾਡਾ ਮਹਿੰਗਾ।
ਹਾਂ, ਉਹ ਵੀ ਮੜਾ ਦੱਸ ਹੀ ਦਿਆ ਹੁਣ ਗੱਲ ਚੱਲ ਪਈ ਇਹਦੇ, ਚਲਾਉਣੀ ਨਹੀਂ ਸੀ।
ਵੈਸੇ ਤਾਂ ਚਲੋ ਮੇਰੇ ਸੇਲ ਵਾਲੇ ਭਰਾ ਖੜੇ ਆ, ਇਹਨਾਂ ਦਾ ਮਤਲਬ ਹੈਗਾ, ਪਰ ਮੈਂ ਚਲੋ ਜਿੰਨੀ ਕੁ ਮੈਨੂੰ ਨੌਲੇਜ ਆ ਮੈਂ ਦੱਸ ਦਿੰਦਾ।
ਹਾਂ, ਆਪਦੇ ਹਿਸਾਬ ਨਾਲ ਕੋਈ ਨਹੀਂ।
ਮੰਨ ਲਓ ਇਹ ਪਲੇਟਾਂ 6 ਆ,
ਹੂੰ,
ਇਹ ਵੀਰ ਸੁਖਵਿੰਦਰ ਹੋਣੀ ਵੀ ਕਈ ਵਾਰੀ ਕਹਿੰਦੇ ਯਾਰ ਇਹਨਾਂ ਨੂੰ 4 ਕਰ ਦਿਓ,
ਮੇਰੇ ਪੈਸੇ ਘੱਟ ਜਾਣੇ।
2 ਪਲੇਟਾਂ ਘਟ ਗਈਆਂ।
ਹਾਂ,
ਅਕਸਰ ਕੰਪਨੀ ਨੇ ਤਾਂ ਮੁੱਲ ਲੈ ਕੇ, ਮਤਲਬ ਲੋਹਾ ਮੁੱਲ ਹੀ ਲੈ ਕੇ ਤਿਆਰ ਕੀਤੀ ਪਲੇਟ, ਮਗਰਲੇ ਵੇਟ ਨਾ ਦਿਓ ਕਿੰਨੀਆਂ, ਕਿਹੜੀ ਕੰਪਨੀ ਆ ਜਿਹੜੀ ਦਿੰਦੀ ਆ।
ਫੇਰ ਹੀ ਦਿੱਤੀਆਂ। ਹਾਂ,
ਤੁਸੀਂ ਟਰੈਕਟਰ ਲੈ ਲਓ, ਟਰੈਕਟਰ ਦਾ ਰੇਟ ਤਾਂ ਆਪਾਂ ਕਹਿ ਦਿੰਦੇ ਹਾਂ ਸਾਡੇ ਨਾਲੋਂ ਘੱਟ ਆ ਤੇ ਲੱਖ ਰੁਪਏ ਦੀ ਤੋਂ ਬਾਅਦ ਅਸੈਸਰੀ ਲੱਗ ਜਾਂਦੀ ਆ, ਉਹ ਕੋਈ ਗਿਣਦਾ ਹੀ ਨਹੀਂ।
ਕੋਈ ਵੀ ਨਹੀਂ, ਇਹ ਸਭ ਕੁਝ ਨਾਲ ਹੀ ਦਿੰਦੇ ਆ।
ਇਹ ਸਾਰਾ ਕੁਝ ਮਗਰਲੇ ਵੇਟ ਆ ਜੀ।
ਹੂੰ
ਇਹਨਾਂ ਚੀਜ਼ਾਂ ਕਰਕੇ ਕੋਸਟ ਵੱਧਦੀ ਆ।
ਆ ਜਿਹੜੀ ਛਤਰੀ ਆ,
ਰੇਡੀਏਟਰ ਸਸਤਾ ਲਾ ਲਗੇ।
ਹੂੰ,
ਚਲੋ ਆਪਾਂ ਜੇ ਪਹੁੰਚੇ ਨਹੀਂਗੇ, ਜਦੋਂ ਪਹੁੰਚ ਗਏ ਮੈਂ ਤੁਹਾਨੂੰ ਛਤਰੀ ਬਾਰੇ ਵੀ ਦੱਸੂ। ਆਮ ਤਾਂ ਆਪਾਂ ਇਹਨੂੰ ਕਨੋਪੀ ਕਹਿ ਦਿੰਦੇ ਆ ਜਾਂ ਛਤਰੀ ਕਹਿਤੀ, ਪਰ ਇਹ ਹੈ ਕੀ ਚੀਜ਼ ਆ?
ਹਾਂ ਹਾਂ, ਕੋਈ ਨਹੀਂ, ਦੱਸਦੇ ਆ ਉਹ ਵੀ ਆਪਾਂ।
ਹਾਂ
ਤੇ ਆਪਾਂ ਹੋ ਜਾਈਏ ਇਹਨੂੰ ਮਾੜਾ ਜਿਹਾ ਇੱਕ ਇਹਦੇ ਤੇ ਲਾ ਲਓ ਹਿਸਾਬ ਕਿਤਾਬ, ਇਹ ਵੀ ਕੋਈ ਨਹੀਂ ਦਿੰਦਾ।
ਹਾਂਜੀ ਬਾਈ ਜੀ, ਹਾਂਜੀ, ਇਹ ਪਲੇਟਾਂ ਨਾ ਦਈਏ ਤੇ ਸਾਡੀ ਹੋਰ ਕਾਸਟ ਕਟਿੰਗ ਹੋਣੀ ਹੈ।
ਹੂੰ
ਇਹਦੇ ਡਿਜ਼ਾਈਨ ਦੇਖੋ, ਇੰਜਣ ਦੇ ਡਿਜ਼ਾਈਨ, ਮਤਲਬ ਇੱਥੋਂ ਡੀਜ਼ਲ ਫਿਲਟਰ ਸੇਫ ਆ, ਆਇਲ ਫਿਲਟਰ ਸੇਫ ਆ, ਚਲੋ ਵਾਟਰ ਸਪਰੇਟਰ ਥੋੜਾ ਜਿਹਾ ਉੱਚਾ ਰਹਿ ਗਿਆ।
ਹੂੰ ਹੂੰ ਹੂੰ
ਮਤਲਬ ਇਸ ਚੀਜ਼ ਨਾਲ ਸਾਡੇ ਫਿਲਟਰ ਵੀ ਸੇਫ ਆ ਤੇ ਸਾਡਾ ਟਰੈਕਟਰ ਜਿੱਦਾਂ ਅੱਜ ਦਾ ਕੰਮ ਆ, ਮਗਰ ਭਾਰੇ ਇੰਪਲੀਮੈਂਟ ਆ, ਕਿਤੇ ਖੱਡੇ 'ਚ ਵੱਜਿਆ ਟਰੈਕਟਰ ਉੱਚਾ ਬੁੜਕਿਆ,
ਹੂੰ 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 ਹੂੰ, ਆਪਾਂ ਥੱਲੇ ਉਹ ਧੁਰਾ ਜਿਹਾ ਪਾਉਣੇ, ਇਹਦੇ ਲੋੜ ਨਹੀਂ।
ਲੋੜ ਹੀ ਨਹੀਂ ਜਦੋਂ ਟਰੈਕਟਰ ਬੰਨਤਾ।
ਹੂੰ
ਦੂਜੀ ਗੱਲ, ਆਪਣਾ ਇਹ ਮਟੀਰੀਅਲ ਆ ਜਿਹੜਾ ਫੈਨ ਦਾ, ਆਪਣਾ ਮੈਟਲ ਆ।
ਹੂੰ, ਪੱਖੇ ਦਾ। ਅੱਛਾ, ਇਹ ਮੈਟਲ ਦਾ।
ਹਾਂ, ਆਮ ਕੰਪਨੀਆਂ ਰਬੜ ਦਾ ਦਿੰਦੀਆਂ।
ਓਕੇ।
ਆਹ ਦੇਖਿਓ, ਆਮ ਕੰਪਨੀਆਂ ਦੇ ਫੈਨ ਮੈਂ ਤੁਹਾਨੂੰ ਦਿਖਾ ਵੀ ਦਊਂਗਾ, ਰਬੜ ਦੇ ਆ, ਇਹਦੇ ਮੈਟਲ ਦੇ।
ਹੂੰ,
ਇੱਥੇ ਵੀ ਅਸੀਂ ਕੋਸਟ ਕਟਿੰਗ ਕਰ ਸਕਦੇ ਹਾਂ, ਕਿਹੜਾ ਪਤਾ ਲੱਗਣਾ, ਇਹਦਾ ਕਿਸੇ ਨੇ ਦੇਖਣਾ ਹੀ ਨਹੀਂ।
ਕਿਹੜਾ ਕਿਸੇ ਨੂੰ ਪਤਾ ਲੱਗਣਾ
ਆਹ ਰੇਡੀਏਟਰ ਕਿੰਨੇ ਕੁ ਬੰਦੇ ਚੱਕ ਚੱਕ ਦਿਖਾਉਂਦੇ ਆ ਜੀ ਵੀ ਸਾਡਾ ਰੇਡੀਏਟਰ ਕਾਪਰ ਆ ਤੇ 75 HP ਦੇ ਵਿੱਚ ਅਦਰ ਕੰਪਨੀਆਂ ਦਿੰਦੀਆਂ ਐਡਾ ਰੇਡੀਏਟਰ
ਜਿੱਦਾਂ ਆਪਾਂ ਇਹਦੇ 'ਚ ਦੇਈ ਬੈਠੇ।
ਦੇਈ ਬੈਠੇ ਆ।
ਜ਼ਿਆਦਾਤਰ ਜਿਹੜੀ ਆਹ ਟੈਂਕੀ ਆ, ਇਹ ਵੀ ਪਲਾਸਟਿਕ ਦੀ ਯੂਜ਼ ਕਰਦੇ ਆ ਕੰਪਨੀਆਂ,
ਆਹ ਵੀ ਪਲਾਸਟਿਕ ਆ ਜੀ।
ਹਾਂ ਹਾਂ
ਆਪਣੀ ਇਹ ਵੀ ਮੈਟਲ ਦੀ ਆ।
ਆਹ ਮਤਲਬ ਟੈਂਕੀ ਦੀ ਕੋਸਟ ਉਦੋਂ ਮਤਲਬ 3 ਗੁਣਾ ਹੋਊਗੀ ਪਲਾਸਟਿਕ ਨਾਲੋਂ
ਬਾਈ ਜੀ, ਆਹ ਆਪਣਾ ਰੇਡੀਏਟਰ, ਇਹਨੂੰ ਠੰਡਾ ਕਰਨ 'ਚ ਕਿੰਨੇ ਹੱਦ ਤੱਕ ਜ਼ਿਆਦਾ ਆਪਾਂ ਕਹਿ ਸਕਦੇ ਵੀ ਕਿਸ ਹੱਦ ਤੱਕ ਜ਼ਿਆਦਾ ਵਰਤੋਂ ਚਾਹੁੰਦਾ?
ਜੀ।
ਜੇ ਆਪਾਂ ਦੂਜਾ ਲਾ ਦਈਏ, ਉਹ ਕਿੱਥੇ ਜੇ ਕੰਮ ਕਰੂ ਤੇ ਇਹ ਕਿੱਥੇ?
ਪਹਿਲੀ ਗੱਲ ਤਾਂ ਜਿਹੜੀ ਆਪਾਂ ਇਹਨੂੰ ਠੰਡਾ ਕਰਨ ਦੀ ਜ਼ਰੂਰਤ ਕਿਉਂ ਪੈਂਦੀ, ਆਪਾਂ ਕਹਿੰਦੇ ਇੰਜਨ ਚੱਲਦਾ ਗਰਮ ਹੁੰਦਾ, ਗਰਮ ਕਿੰਨਾ ਹੁੰਦਾ, ਠੰਡਾ ਕਿੰਨਾ ਕਰਨਾ।
ਹੂੰ ਹੂੰ ਹੂੰ,
ਇੰਜਨ ਦੇ ਵਿੱਚ 100% ਗਰਮੀ ਪੈਦਾ ਹੋਈ, 33% ਗਰਮੀ ਤਾਂ ਧੂਏ ਨਾਲ ਆਪਾਂ ਬਾਹਰ ਕੱਢਤੀ, ਉਹ ਅੱਗ ਬਾਹਰ ਚਲੀ ਗਈ।
ਓਕੇ, ਬਾਹਰ ਕੱਢਤੀ। ਹੂੰ
33% ਜਿਹੜੀ ਗਰਮੀ ਉਹਦੀ ਉਹਨੂੰ ਘੁਮਾਉਣ ਚ ਲੱਗ ਗਈ, ਜਿਹੜੀ ਬਾਕੀ 33% ਬਚ ਗਈ ਗਰਮੀ ਵਿੱਚ, ਉਹਨੂੰ ਘਟਾਉਣ ਵਾਸਤੇ ਆਪਾਂ ਨੂੰ ਠੰਡਾ ਕਰਨਾ ਪੈਂਦਾ।
ਹੂੰ ਹੂੰ ਹੂੰ,
ਉਹਨੂੰ ਖਤਮ ਕਰਨ ਵਾਸਤੇ ਆਪਾਂ ਨੂੰ ਇੰਜਣ ਠੰਡਾ ਕਰਨਾ ਪੈਣਾ।
ਠੰਡਾ ਕਰਨਾ।
ਉਹ ਕਿੱਦਾਂ ਕਰਨਾ? ਵਾਟਰ ਕੂਲ ਕਰਨਾ, ਏਅਰ ਕੂਲ ਕਰਨਾ, ਉਹ ਆਪਣੇ ਤੇ ਡਿਪੈਂਡ ਆ, ਇੰਜਨ ਦੇ ਡਿਜ਼ਾਈਨ ਤੇ ਡਿਪੈਂਡ ਆ।
ਹੂੰ ਹੂੰ ਹੂੰ
ਉਹ 33% ਗਰਮੀ ਨੂੰ ਆਪਾਂ ਇਸ ਰੇਡੀਏਟਰ ਨਾਲ ਘੱਟ ਕਰ ਦਿੰਦੇ ਹਾਂ।
ਹੂੰ। ਘੱਟ ਕਰ ਦੇਣਾ।
ਕਾਪਰ ਦਾ ਤੇ ਐਲੂਮੀਨੀਅਮ ਦਾ ਬੈਨੀਫਿਟ ਕੀ ਆ?
ਹੂੰ
ਆਹ ਕਾਪਰ ਰੇਡੀਏਟਰ ਤੁਸੀਂ ਜਿੱਥੇ ਦੂਜਾ 5 ਸਾਲਾਂ ਨੂੰ ਦਿੱਕਤ ਆ ਗਈ ਤਾਂ ਉਹ ਲੋਹੇ ਵਾਲੇ ਨੇ, ਮੈਂ ਚਲੋ ਕਹਿਣਾ ਵੀ ਨਹੀਂ, ਏਡੀ ਥੋੜੀ ਅਮਾਉਂਟ ਕਹਿਣੀ ਨਹੀਂ ਚਾਹੀਦੀ ਮੈਨੂੰ, ਵੀ ਉਹ ਉਹਨੇ ਇੱਕ ਉਦੋਂ ਬਾਅਦ ਆਪਾਂ ਕਹਿੰਦੇ ਘਰੇ ਹੀ ਰੱਖ ਲਓ ਯਾਰ,
ਹੂੰ ਹੂੰ ਹੂੰ। ਹਾਂ, ਕਬਾੜੀਏ ਮੱਝਾਂ ਦੇ ਦੇਣਾ ਜਾਂ ਘਰੇ।
ਠੀਕ ਹੈ, ਹਾਂ। ਤੇ ਇਹ ਜਿਹੜਾ ਰੇਡੀਏਟਰ ਜਦੋਂ ਤੁਸੀਂ ਪੁਰਾਣਾ ਦਿਓਗੇ,
ਹੂੰ, ਇਹਦੇ ਉਦੋਂ ਵੀ ਮੁੱਲ ਆ।
ਇਹਦਾ ਉਦੋਂ ਵੀ ਮੁੱਲ ਆ। ਔਰ ਮੈਂ ਇੱਕ ਕਸਟਮਰ ਨੂੰ ਇੱਕ ਚੀਜ਼ ਕਹਿੰਦਾ,
ਗੱਲ ਵਿਚਾਰ ਨਾਲ ਹੀ ਆ।
ਜਦੋਂ ਵੀ ਆਪਾਂ ਕਿਸੇ tractor ਦਾ ਰੇਡੀਏਟਰ ਪਾਉਣੇ ਕਿਸੇ ਦਾ ਵੀ, ਤਾਂ ਸਾਨੂੰ ਮਤਲਬ ਇਹਦੇ ਤੇ ਸੰਕੋਚ ਨਹੀਂ ਕਰਨਾ ਚਾਹੀਦਾ।
ਹੂੰ,
ਚਲੋ ਕਸਟਮਰ ਦਾ ਨੁਕਸਾਨ ਨਾ ਹੋਵੇ, ਮੇਰੀ ਚਾਹੇ ਕੰਪਨੀ ਦਾ, ਮੈਂ Kartar ਦਾ ਕੰਮ ਕਰਦਾ, ਬਟ ਕਸਟਮਰ ਤਾਂ ਚਲੋ ਜੇ ਅੱਜ ਨਹੀਂ ਸਾਡੇ ਬਣੇ ਤਾਂ ਕੱਲ੍ਹ ਨੂੰ ਸਾਡੇ ਹੀ ਬਣਨੇ ਆ, ਠੀਕ ਆ।
ਵਧੀਆ ਜੀ। ਹੂੰ, ਬੰਨੇ ਬੰਨੇ ਬੰਨੇ।